ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਸ ਟਾਈਮ ਅਸੀਂ ਰੋਡ ਦੇ ਉੱਤੇ ਖੜੇ ਹਾਂ, ਪੀਪੀਆਰ ਨੂੰ ਜਿਹੜੀ ਰੋਡ ਜਾ ਰਹੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿੱਥੇ ਵੱਡੀਆਂ ਵੱਡੀਆਂ ਸਰਕਾਰਾਂ ਦੇ ਉੱਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜਾ ਨਸ਼ਾ ਖਤਮ ਕਰ ਦਿੱਤਾ, ਦੇਖ ਸਕਦੇ ਹੋ ਕਿ ਨਾਲ ਹੀ ਬਿਲਕੁਲ ਇੱਕ ਸਕੂਲ ਵੀ ਪੈਂਦਾ ਹੈ ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਕਰਕੇ ਜਿਹੜਾ ਵਿਅਕਤੀ ਇਸ ਟਾਈਮ ਕਿੱਦਾਂ ਗਰਿੱਲਾਂ ਦੇ ਨਾਲ ਲੱਗਾ ਹੋਇਆ। ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰਵਾ ਦਿੰਦੇ ਤੁਹਾਡੀ ਯੁਵਕ ਦੇ ਨਾਲ। ਇਹ ਹਾਲ ਹੈ ਪੰਜਾਬ ਦਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਇੱਕ ਛੇਵਾਂ ਦਰਿਆ ਜਿਹੜਾ ਵਾ ਵਗ ਪਿਆ, ਜਿਹਦੇ ਵਿੱਚ ਜਿਹੜਾ ਚਿੱਟੇ ਦਾ ਦਰਿਆ। ਦੇਖ ਸਕਦੇ ਹੋ ਕਿ ਨਸ਼ਾ ਕਰਕੇ ਵਿਅਕਤੀ ਕਿੰਨਾ ਕੁ ਜ਼ਿਆਦਾ ਡਿੱਗਦਾ ਪਿਆ ਇਸ ਟਾਈਮ। ਅੱਖਾਂ ਜਿਹੜੀਆਂ ਇਸ ਟਾਈਮ ਉਹਦੀ ਖੁੱਲ ਨਹੀਂ ਰਹੀਆਂ ਤੇ ਘਿਰਲਿਆਂ ਦੇ ਵਿੱਚ ਜਿਹੜਾ ਵੱਜਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਰੋਡ ਹੈ, ਇਹ ਪੀਪੀਆਰ ਮਾਰਕੀਟ ਨੂੰ ਰੋਡ ਜਾਂਦੀ ਹੈ ਤੇ ਇੱਥੇ ਜਿਹੜਾ ਇੱਕ ਨਾਮੀ ਸਕੂਲ ਵੀ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਐਸੇ ਪੌਸ਼ ਏਰੀਏ ਦੇ ਵਿੱਚ ਵੀ ਜਿਹੜੇ ਆ ਹੁਣ ਲੋਕੀ ਨਸ਼ਾ ਕਰਦੇ ਹੋਏ ਜਿਹੜੇ ਨਜ਼ਰ ਆ ਰਹੇ ਆ। ਦੇਖ ਸਕਦੇ ਹੋ ਕਿ ਪਤਾ ਨਹੀਂ ਵਿਅਕਤੀ ਨੇ ਟੀਕਾ ਲਾਇਆ ਹੈ ਕਿ ਚਿੱਟਾ ਪੀਤਾ ਹੈ ਤੇ ਕੰਡੀਸ਼ਨ ਜਿਹੜੀ ਤੁਸੀਂ ਖੁਦ ਜਿਹੜੀ ਦੇਖ ਸਕਦੇ ਹੋ ਉਸ ਟਾਈਮ ਵਿਅਕਤੀ ਦੀ ਕੀ ਹੋਈ ਪਈ ਹੈ। ਤਸਵੀਰਾਂ ਜਿਹੜੀਆਂ ਰੂਬਰੂ ਕਰਵਾ ਰਹੇ ਆ ਤੁਹਾਡੇ ਨਾਲ। ਸੋ ਉਠਾਉਣ ਦੀ ਕੋਸ਼ਿਸ਼ ਕਰਦੇ ਆ। ਦੇਖ ਸਕਦੇ ਹੋ ਕਿ ਨੱਕ ਦੇ ਉੱਤੇ ਤੇ ਸਿਰ ਦੇ ਉੱਤੇ ਸੱਟ ਵੀ ਲੱਗੀ ਹੋਈ ਹੈ, ਕਿਉਂਕਿ ਚਿੱਟਾ ਪੀ ਕੇ ਜਿਹੜਾ ਵਿਅਕਤੀ ਇਹ ਡਿੱਗਾ ਪਿਆ ਨਸ਼ੇ ਦੀ ਹਾਲਤ ਦੇ ਵਿੱਚ ਇੰਨਾ ਕੁ ਜ਼ਿਆਦਾ। ਕਿੱਦਾਂ?
ਵਧੀਆ, ਕੀ ਹੋ ਗਿਆ?
ਕੀ ਹੋਇਆ ਤੈਨੂੰ?
ਕੁਛ ਨਹੀਂ, ਓਦਾਂ ਹੀ ਪਈ ਬੈਠਾ ਪਿਆ।
ਸਮਾਨ ਲਾਇਆ?
ਹਾਂ।
ਕਿਹੜਾ ਟੀਕਾ ਲਾਇਆ ਕਿ ਉਦਾਂ ਪੰਨੀ ਤੋਂ?
ਪੰਨੀ ਤੇ।
ਪੰਨੀ ਤੋਂ ਐਡੀ ਮਾੜੀ ਮਾੜੀ ਹਾਲਤ ਹੋ ਗਈ। ਤੇ ਕੀ ਲੋੜ ਪਈ ਆਪਾਂ ਨੂੰ ਸੜਕ ਦੇ ਉੱਤੇ? ਦੇਖ ਤੇਰੇ ਸੱਟ ਵੀ ਹੁਣ ਲੱਗੀ ਪਈ ਹੈ।
ਮੈਂ ਤੋੜੀ ਚ।
ਨਸ਼ਾ ਕਿਹਤੋਂ ਲਿੱਤਾ ਸੀਗਾ? ਸਮਾਨ ਕਿਹਤੋਂ ਖਰੀਦਿਆ ਸੀਗਾ?
ਹਾਂਜੀ?
ਸਮਾਨ ਕਿਹਤੋਂ ਖਰੀਦਿਆ ਸੀਗਾ?
ਕਿਹੜਾ ਸਮਾਨ?
ਜਿਹੜਾ ਸਮਾਨ ਪੀਤਾ, ਤੂੰ ਕਹਿਣਾ ਮੈਂ ਸਮਾਨ ਪੀਤਾ ਵਾ, ਕਿਹਤੋਂ ਖਰੀਦਿਆ ਸੀਗਾ?
ਉਹ ਤਾਂ ਭਰਾਵਾ ਪਤਾ ਨਹੀਂ, ਮੁੰਡਾ ਦੇ ਕੇ ਗਿਆ ਸੀ ਗਿਫਟ।
ਘਰ ਕਿੱਥੇ ਮੇਰਾ ਭਰਾ ਤੇਰਾ? ਘਰ ਕਿੱਥੇ ਤੇਰਾ?
ਮੇਰਾ ਤਾਂ ਇੱਥੇ ਆ, ਡੈਰੀ ਆ ਗਿਆ।
ਤੇ ਇੱਥੇ ਤੇਰੇ ਸਾਹਮਣੇ ਦੇਖ।
ਮੈਂ ਯਾਰ ਭਾਈ ਨਸ਼ਾ ਕੀਤਾ ਕੀਤਾ, ਹੁਣ ਹੀ ਤਾਂ ਮੈਂ ਆ ਕੇ ਹਟਿਆ।
ਮੇਰੀ ਗੱਲ ਸੁਣ ਮੇਰਾ ਭਰਾ, ਹੁਣ ਸੱਟ ਲੱਗੀ ਵੀ ਤੇਰੇ ਯਾਰ।
ਹੈਂ?
ਘਰੇ ਚੱਲ ਜਾ, ਸੱਟ ਸੁੱਟ ਲੱਗੀ ਵੀ ਤੇ ਸਿਰ ਤੇ ਵੀ ਸੱਟ ਲੱਗੀ, ਡਿੱਗਿਆ ਪਿਆ ਸੀ, ਤੈਨੂੰ ਪਤਾ ਤੂੰ?
ਹਾਂ।
ਪਹਿਲੇ ਉਧਰ ਡਿੱਗਿਆ ਸੀ, ਹੁਣ ਤੁਰ ਕੇ ਇੱਥੇ ਆਇਆ ਤੂੰ। ਝੁੱਕ ਜ਼ਿਆਦਾ ਪੈਂਦੀ ਪਈ ਆ।
ਨਹੀਂ, ਉਹ ਉਦਾਂ ਹੀ ਡਿੱਗ ਗਿਆ।
ਉਧਰ ਡਿੱਗ ਗਿਆ।
ਯਾਰ ਭਾਈ, ਵੀਡੀਓ ਨਾ ਬਣਾਓ ਯਾਰ, ਪਤਾ ਕੀ ਗੱਲ?
ਕਿੰਨੀ ਉਮਰ ਕਿੰਨੀ ਤੇਰੀ ਯਾਰ?
ਹੋਣੀ ਭਾਈ 22-23 ਸਾਲ।
ਬਸ ਤੇ 22-23 ਸਾਲ ਦੇ ਵਿੱਚ ਤੂੰ ਸਮਾਨ ਪੀ ਜਾਂਦਾ ਮੇਰਾ ਭਰਾ।
ਹਾਂ, ਵੀ ਲੰਬੀ ਸੀ ਹੋ ਗਈ ਤਾਂ।
ਘਰ ਦੇ ਕੀ ਕਰਦੇ ਆ? ਸੋ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵਿਅਕਤੀ ਦੀ, ਦੇਖ ਸਕਦੇ ਹੋ ਕੀ ਜਿਹੜਾ ਇਸ ਟਾਈਮ ਵਿਅਕਤੀ ਦਾ, ਮੁੰਡੇ ਦਾ ਜਿਹੜਾ ਹਾਲ ਹੋਇਆ ਪਿਆ। ਲੜਕੇ ਕੋਲੋਂ ਜਿਹੜਾ ਆ ਉਹ ਤੁਰ ਵੀ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ। ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਵੀ ਜਿਹੜਾ ਮੁੰਡਾ ਡਿੱਗਦਾ ਹੋਇਆ ਜਿਹੜਾ ਬਾਰ-ਬਾਰ ਨਜ਼ਰ ਆ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਬਾਰ-ਬਾਰ ਰੂਬਰੂ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਚੱਲ ਪਿਆ, ਜਿਹਦੇ ਹਾਲਾਤ ਤੁਹਾਨੂੰ ਨਜ਼ਰ ਆ ਰਹੇ ਆ। ਸਮਾਨ ਪੀ ਕੇ ਦੇਖ ਸਕਦੇ ਹੋ ਕਿ ਮੁੰਡਾ ਕਿਸ ਤਰ੍ਹਾਂ ਜਿਹੜਾ ਵਿਚਾਰਾ ਡਿੱਗਦਾ ਪਿਆ ਬਾਰ-ਬਾਰ। ਤੁਹਾਨੂੰ ਦੱਸ ਦਈਏ ਕਿ ਮੁੰਡੇ ਦੇ ਕਹਿਣ ਦੇ ਮੁਤਾਬਿਕ ਜਿਹੜੀ ਮੁੰਡੇ ਦੀ ਉਮਰ ਹੈ ਉਹ ਸਿਰਫ 22 ਸਾਲ ਦੀ ਹੈ ਤੇ ਚਿੱਟਾ ਜਿਹੜਾ ਉਹਨੇ ਪੀਤਾ ਹੋਇਆ ਹੈ। ਦੇਖ ਸਕਦੇ ਹੋ ਕਿ ਸਮਾਨ ਪੀਣ ਤੋਂ ਬਾਅਦ ਜਿਹੜਾ ਮੁੰਡਾ ਆ ਕਿਸ ਤਰ੍ਹਾਂ ਜਿਹੜਾ ਰੋਡ ਦੇ ਉੱਤੇ ਜਿਹੜਾ ਹੈ ਡਿੱਗਦਾ ਪਿਆ। ਇਹ ਨੇ ਤਸਵੀਰਾਂ।
ਤੇ ਹੱਥ ਦੇ ਵਿੱਚ ਜੇ ਗੱਲ ਕਰੀਏ, ਇਹਨੇ ਸਰਿੰਜ ਦਾ ਇੱਕ ਢੱਕਣ ਵੀ ਫੜਿਆ ਹੋਇਆ। ਸੋ ਉਹ ਵੀ ਤਸਵੀਰਾਂ ਜਿਹੜੀਆਂ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਹੱਥ ਦਿਖਾ ਮੇਰਾ ਭਰਾ, ਹੱਥ ਦਿਖਾਈਂ, ਹੱਥ ਦਿਖਾਈਂ। ਸੋ ਦੇਖ ਸਕਦੇ ਹੋ ਕਿ ਸਰਿੰਜ ਦਾ ਜਿਹੜਾ ਢੱਕਣ ਵੀ ਇਸ ਮੁੰਡੇ ਨੇ ਜਿਹੜਾ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ। ਹੈਰਾਨਗੀ ਵਾਲੀ ਗੱਲ ਹੈ ਕਿ ਇਹਦਾ ਮਤਲਬ ਇਹ ਹੈ ਕਿ ਪੰਨੀ ਦੇ ਵਿੱਚੋਂ ਜਿਹੜਾ ਇਹਨੇ ਸਮਾਨ ਜਿਹੜਾ ਆ ਉਹ ਨਹੀਂ ਪੀਤਾ। ਦੇਖ ਸਕਦੇ ਹੋ ਕਿ ਕੰਡੀਸ਼ਨ ਜਿਹੜੀ ਵਿਅਕਤੀ ਦੀ ਜਿਹੜੀ ਬਹੁਤ ਮਾੜੀ ਹੋਈ ਪਈ ਹੈ। ਲਗਾਤਾਰ ਜਿਹੜਾ ਜੇ ਗੱਲ ਕਰੀਏ, ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਆ ਉਹ ਵਗਦਾ ਨਜ਼ਰ ਆ ਰਿਹਾ। ਉੱਥੇ ਪ੍ਰਸ਼ਾਸਨ ਦਾ ਕਹਿਣਾ ਹੈ, ਪੁਲਿਸ ਪ੍ਰਸ਼ਾਸਨ ਦਾ ਤੇ ਸਰਕਾਰਾਂ ਦਾ ਵੀ ਕਹਿਣਾ ਇਹ ਸੀਗਾ ਜਿਹੜਾ ਨਸ਼ਾ ਆ ਬਿਲਕੁਲ ਜਿਹੜਾ ਖਤਮ ਕਰ ਦਿੱਤਾ ਜਾਏਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਰੋਡ ਦੇ ਉੱਤੇ ਜੇ ਹੁਣ ਗੱਲ ਕਰੀਏ, ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਵਿਅਕਤੀ ਜਿਹੜੇ ਕਿਸ ਤਰ੍ਹਾਂ ਟੀਕੇ ਲਾ ਕੇ ਜਿਹੜੇ ਇੱਧਰ ਉੱਧਰ ਡਿੱਗਦੇ ਹੋਏ ਨਜ਼ਰ ਆ ਰਹੇ। ਇੱਕ ਵਾਰੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਰੋਡ ਦੀ। ਇਹ ਉਹ ਰੋਡ ਹੈ ਜਿੱਥੇ ਇੱਕ ਸਕੂਲ ਵੀ ਜਿਹੜਾ ਆ ਉਹ ਪੈਂਦਾ ਹੈ। ਤੇ ਉਹੀ ਦੂਜੇ ਬੰਨੇ ਜੇ ਗੱਲ ਕਰੀਏ, ਜਿਹੜੀ ਦੇਖ ਸਕਦੇ ਹੋ ਕਿ ਇੱਧਰ ਵੀ ਜਿਹੜੀ ਲੜਕੀਆਂ ਦਾ ਪਰਿਵਾਰ ਦਾ ਜਿਹੜਾ ਫੈਮਲੀਜ਼ ਦਾ ਆਣਾ ਜਾਣਾ ਹੈ ਤੇ ਇੱਧਰ ਜਿਹੜੀ ਰੋਡ ਪੈਂਦੀ ਹੈ ਉਹ ਪੀਪੀਆਰ ਮਾਰਕੀਟ ਨੂੰ ਪੈਂਦੀ ਹੈ। ਦੇਖ ਸਕਦੇ ਹੋ ਹੁਣ ਤਸਵੀਰਾਂ ਜਿਹੜੀ ਉਸ ਯੁਵਕ ਦੀਆਂ, ਰਾਮ, ਤਸਵੀਰਾਂ ਜਿਹੜੀ ਯੁਵਕ ਦੀ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜਾ ਹੁਣ ਯੁਵਕ ਹੈ ਰੋਡ ਦੇ ਗੱਭੇ ਜਿਹੜਾ ਚੱਲ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਕਾਰਾਂ ਵੀ ਇੱਥੋਂ ਆ ਜਾ ਰਹੀਆਂ ਤੇ ਬੜੀ ਮੁਸ਼ਕਲ ਦੇ ਨਾਲ ਯੁਵਕ ਦਾ ਜਿਹੜਾ ਬਚਾਅ ਹੋ ਰਿਹਾ। ਹੋ ਸਕਦਾ ਸੀਗਾ ਕਿ ਇਹਦੇ ਵਿੱਚ ਜਿਹੜੀ ਕਾਰ ਹੈ ਉਹ ਵੱਜ ਜਾਂਦੀ ਹੈ, ਪਰ ਨਸ਼ੇ ਦੇ ਵਿੱਚ ਜਿਹੜਾ ਯੁਵਕ ਇੰਨਾ ਟੁੱਟਿਆ ਪਿਆ ਕਿ ਉਹਨੂੰ ਸਮਝ ਨਹੀਂ ਆ ਰਹੀ ਉਹ ਕਿਹੜੀ ਡਾਇਰੈਕਸ਼ਨ ਨੂੰ ਜਾ ਰਿਹਾ, ਰੋਡ ਦੇ ਵਿੱਚ ਤੁਰ ਰਿਹਾ ਕਿ ਸਾਈਡ ਤੇ ਤੁਰ ਰਿਹਾ। ਦੇਖ ਸਕਦੇ ਹੋ ਇਸ ਟਾਈਮ ਜੇ ਗੱਲ ਕਰੀਏ ਖਾਲੀ ਰੋਡ ਦਾ ਬਾਦਸ਼ਾਹ ਜਿਹੜਾ ਇਹ ਮੁੰਡਾ ਬਣਿਆ ਪਿਆ ਤੇ ਜਿਹੜਾ ਇਸ ਟਾਈਮ ਤੁਰਦਾ ਪਿਆ। ਫਿਰ ਇੱਕ ਵਾਰੀ ਜਿਹੜੀ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਬੰਨੇ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਤੇ ਸਰਕਾਰਾਂ ਦਾ ਕਹਿਣਾ ਇਹ ਹੈ ਕਿ ਬਿਲਕੁਲ ਜਿਹੜਾ ਨਸ਼ਾ ਆ ਬੰਦ ਕਰ ਦਿੱਤਾ ਗਿਆ, ਸਾਡੇ ਵੱਲੋਂ ਜਿਹੜਾ ਆ ਬਾਰ-ਬਾਰ ਫਲੈਗ ਮਾਰਚ ਕੱਢਿਆ ਜਾ ਰਿਹਾ। ਪਰ ਹੈਰਾਨਗੀ ਵਾਲੀ ਜਿਹੜੀ ਗੱਲ ਹੈ ਉਹ ਇਹ ਹੈ, ਤਸਵੀਰਾਂ ਦੇਖ ਸਕਦੇ ਹੋ ਕਿ ਗਰਿੱਲਾਂ ਲੱਗੀਆਂ, ਸ਼ੀਸ਼ਾ ਕੋਈ ਨਹੀਂ ਹੈਗਾ, ਪਰ ਫਿਰ ਵੀ ਯੁਵਕ ਵੱਲੋਂ ਵਾਲ ਜਿਹੜੇ ਆ ਸੈੱਟ ਕਰ ਹੋ ਰਹੇ ਆ ਤੇ ਉੱਥੇ ਗੱਲ ਵੀ ਕਰ ਰਹੇ ਆ। ਤਸਵੀਰਾਂ ਜਿਹੜੀਆਂ ਵਾ ਰੂਬਰੂ ਕਰਵਾ ਦਿੰਦੇ ਆ ਯੁਵਕ ਦੀਆਂ। ਦੇਖ ਸਕਦੇ ਹੋ ਕਿਸੇ ਹੋਰ ਦੇ ਘਰ ਦੇ ਅੰਦਰ ਜਿਹੜੀ ਯੁਵਕ ਜਿਹੜਾ ਜਾਣ ਦੀ ਕੋਸ਼ਿਸ਼ ਕਰ ਰਿਹਾ, ਹੁਣ ਗਰਿੱਲਾਂ ਦੇ ਉੱਪਰ ਚੜ੍ਹ ਰਿਹਾ ਹੈ। ਨਸ਼ੇ ਦੀ ਹਾਲਤ ਦੇ ਵਿੱਚ ਇੰਨਾ ਕੁ ਜ਼ਿਆਦਾ ਜਿਹੜਾ ਵਿਅਕਤੀ ਹੋਇਆ ਪਿਆ ਕਿ ਉਹਨੂੰ ਇਸ ਟਾਈਮ ਜਿਹੜਾ ਵਾ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਇੱਥੇ ਕੀ ਹੋ ਰਿਹਾ, ਉਹ ਜਿਹੜਾ ਮੁੰਡਾ ਹੈ ਉਹ ਕੀ ਕਰ ਰਿਹਾ ਜਾਂ ਕੀ ਨਹੀਂ। ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਧਰਨੇ ਦਾ ਜਿਹੜਾ ਪ੍ਰਦਰਸ਼ਨ ਆ ਉਹ ਵੀ ਜਾਰੀ ਹੈ ਤੇ ਨਸ਼ਾ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਹੁਣ ਕਿੰਨਾ ਕੁ ਜ਼ਿਆਦਾ ਵੱਧ ਚੁੱਕਾ ਹੋਇਆ। ਸੋ ਇਹ ਜਿਹੜਾ ਯੁਵਕ ਹੈ, ਸੋ ਦੇਖ ਸਕਦੇ ਹੋ ਯੁਵਕ ਦੀ ਜਿਹੜੀ ਹੈ ਕੰਡੀਸ਼ਨ ਜਿਹੜੀ ਇਸ ਟਾਈਮ ਕਿੰਨੀ ਕੁ ਜ਼ਿਆਦਾ ਮਾੜੀ ਹੋਈ ਪਈ ਹੈ। ਹਾਲਾਤ ਜਿਹੜੇ ਆ ਦੇਖ ਸਕਦੇ ਹੋ ਇਸ ਟਾਈਮ ਗਰਿੱਲਾਂ ਦੇ ਨਾਲ ਜਿਹੜਾ ਯੁਵਕ ਮੁੰਡਾ ਜਿਹੜਾ ਲੱਗਾ ਹੋਇਆ, ਦੇਖ ਸਕਦੇ ਹੋ ਕਿ ਮੱਥੇ ਤੇ ਜਿਹੜੀ ਸੱਟਾਂ ਵੀ ਲੱਗੀਆਂ ਹੋਈਆਂ, ਨਸ਼ੇ ਦੀ ਹਾਲਤ ਦੇ ਵਿੱਚ ਉਹਨੂੰ ਇਸ ਟਾਈਮ ਕੁਝ ਵੀ ਪਤਾ ਨਹੀਂ ਲੱਗ ਰਿਹਾ। ਪਰ ਹੈਰਾਨਗੀ ਵਾਲੀ ਗੱਲ ਹੈ, ਸੋ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਮੁੰਡਾ ਆ, ਦੱਸ ਦਈਏ ਕਿ 20 ਤੋਂ 22 ਸਾਲ ਦੀ ਉਮਰ ਦਾ ਜਿਹੜਾ ਲੜਕਾ ਹੈ, ਜਿਹੜਾ ਉਹਨੇ ਦੱਸਿਆ ਕਿ ਮੇਰੀ ਉਮਰ ਜਿਹੜੀ ਆ 22 ਸਾਲ ਦੀ ਹੈ। ਇਸ 22 ਸਾਲ ਦੀ ਉਮਰ ਦੇ ਵਿੱਚ ਜਿਹੜਾ ਲੜਕਾ ਹੈ ਕਿਸ ਤਰ੍ਹਾਂ ਨਸ਼ੇ ਦੇ ਵਿੱਚ ਜਿਹੜਾ ਇਸ ਟਾਈਮ ਲੱਗਾ ਹੋਇਆ। ਸੋ ਹੈਰਾਨਗੀ ਵਾਲੀ ਗੱਲ ਹੈ।
ਤੁਸੀਂ ਪੀਂਦੇ, ਤੂੰ ਆਪ ਹੀ ਕਿਹਾ ਪੰਨੀ ਤੇ ਪੀਤਾ, ਹੱਥ ਤੇ ਸਿਰਿੰਜ ਦਾ ਢੱਕਣ ਸੀ।
ਸੋ ਦੇਖ ਸਕਦੇ ਹੋ ਯੁਵਕ ਦੀ ਜਿਹੜੀ ਹੈ ਕੰਡੀਸ਼ਨ ਜਿਹੜੀ ਹੈ ਉਹ ਬਹੁਤ ਖਰਾਬ ਹੈ। ਸੋ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਜਿਹੜਾ ਆ ਲਗਾਤਾਰ ਜਿਹੜਾ ਬੋਲਦੇ ਹੋਏ ਨਜ਼ਰ ਆਉਂਦਾ ਹੈ ਕਿ ਜਿਹੜਾ ਨਸ਼ਾ ਹੈ ਬਿਲਕੁਲ ਪੰਜਾਬ ਜਿਹੜਾ ਬਿਲਕੁਲ ਨਸ਼ਾ ਮੁਕਤ ਕਰ ਦਿੱਤਾ ਜਾਏਗਾ, ਮਹਿੰਗਾਈ ਜਿਹੜੀ ਹੈ ਬਿਲਕੁਲ ਘੱਟ ਕਰ ਦਿੱਤੀ ਜਾਏਗੀ। ਰੋਡ ਦੇ ਉੱਤੇ ਜਿਹੜੇ ਨੌਜਵਾਨ ਹੈ, ਜਿਹੜੀ ਲੜਕੀਆਂ ਹੈ, ਬਿਲਕੁਲ ਆਰਾਮ ਨਾਲ ਰੋਡ ਦੇ ਉੱਤੇ ਘੁੰਮ ਸਕਦੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਏਗੀ। ਪਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਰੋਡ ਦੇ ਉੱਪਰ ਹੀ ਕਿਸ ਤਰ੍ਹਾਂ ਜਿਹੜਾ ਯੁਵਕ ਹੈ ਕੰਧਾਂ ਦੇ ਵਿੱਚ ਵੱਜਦਾ ਹੋਇਆ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਉਹਨੇ ਜਿਹੜਾ ਸਮਾਨ ਲਗਾਇਆ ਹੈ। ਤੇ ਵੀਡੀਓ ਦੇ ਵਿੱਚ ਵੀ ਉਹਨੇ ਸ਼ੁਰੂਆਤੀ ਤੌਰ ਤੇ ਕਿਹਾ ਕਿ ਮੈਂ ਜਿਹੜਾ ਚਿੱਟਾ ਆ ਉਹ ਪੀਤਾ ਹੈ ਤੇ ਪੰਨੀ ਦੇ ਵਿੱਚ ਪੀਤਾ ਹੈ, ਪਰ ਹੱਥ ਦੇ ਵਿੱਚ ਜਿਹੜੀ ਸਿਰਿੰਜ ਦਾ ਢੱਕਣ ਵੀ ਜਿਹੜਾ ਨਜ਼ਰ ਆਇਆ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਚੀਜ਼ ਵੱਲ ਜਿਹੜਾ ਧਿਆਨ ਮਾਰਦਾ ਹੈ ਤੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਂਦਾ ਹੈ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਰਾਮ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।